ਹੈ ਔਰ ਇਸ ਦਾ ਮੇਨ ਇਸ ਦਿਨ ਸ਼੍ਰੀ ਬ੍ਰਹਮਾ ਜੀ ਨੇ ਸਰਸਵਤੀ ਨੂੰ ਪ੍ਰਗਟ ਕੀਤਾ ਸੀ। ਸਰਸਵਤੀ ਮਾਤਾ ਦਾ ਜਨਮ ਅੱਜ ਦੇ ਦਿਨ ਹੋਇਆ ਸੀ ਔਰ ਜੁਗਾਂ ਜੁਗਾਂ
ਈਸ਼ਾਨਮ ਈਸ਼ਾਨਮ ਸਰਵਲੋਕਾਨੀਸ਼ਾਨਮ ਸ਼੍ਰੀ ਲਕਸ਼ਮੀ ਨਮः। ਵੈਭਵਸ਼ਾਲਿਨੀ ਤ੍ਰਿਭੁਵਨ ਵਿਖਿਆ, ਜੋ ਕੋਈ ਨਰ ਗਾਵੇ ਹਿਤਕਾਰੀ ਸੁ। ਜੈ ਜੈ ਹੇ ਸਰਸਵਤੀ ਮਾਤਾ, ਜੈ ਸਰਸਵਤੀ ਮਾਤਾ, ਜੈ ਜੈ ਹੇ ਸਰਸਵਤੀ ਮਾਤਾ, ਜੈ ਹੇ ਸਰਸਵਤੀ ਮਾਤਾ, ਜੈ ਸਰਸਵਤੀ ਮਾਤਾ, ਜੈ ਜੈ ਹੇ ਸਰਸਵਤੀ ਮਾਤਾ, ਜੈ ਹੇ। ਬਾਏਂ ਕਰ ਮੇ ਵੀਣਾ, ਦਾਏਂ ਕਰ ਮੇ ਮਾਲਾ, ਸ਼ੀਸ਼ ਮੁਕਟ ਮਣਿ ਸੋਹੇ, ਗਲ ਮੋਤੀਅਨ ਮਾਲਾ। ਜੈ ਸਰਸਵਤੀ ਮਾਤਾ। ਰਾਵਣ ਸੰਘਾਰ ਕੀਏ। ਜੈ ਸਰਸਵਤੀ ਮਾਤਾ, ਜੈ ਜੈ ਹੇ ਸਰਸਵਤੀ ਮਾਤਾ, ਜੈ। ਪ੍ਰਕਾਸ਼ ਕਰੋ ਮੋਰ ਅਗਿਆਨ ਤਿਮਿਰ ਕਾ ਜਗ ਸੇ ਨਾਸ਼ ਕਰੋ। ਜੈ ਸਰਸਵਤੀ ਮਾਤਾ, ਜੈ ਜੈ ਹੇ ਸਰਸਵਤੀ। ਗਿਆਨ ਚਕਸ਼ੂ ਦੇ ਮਾਤਾ, ਭਵ ਸੇ ਉଦ୍ਧਾਰ ਕਰੋ। ਜੈ ਸਰਸਵਤੀ ਮਾਤਾ, ਜੈ ਜੈ। ਸਦਗੁਣ ਵੈਭਵਸ਼ਾਲਿਨੀ ਤ੍ਰਿਭੁਵਨ ਵਿਖਿਆਤਾ। ਜੈ ਸਰਸਵਤੀ ਮਾਤਾ, ਜੈ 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 ਹੇ ਸਰਸਵਤੀ ਮਾਤਾ। ਸਗੁਣ ਵੈਭਵਸ਼ਾਲਿਨੀ ਤ੍ਰਿਭੁਵਨ ਵਿਖਿਆਤਾ, ਤੇਜ ਬਲਧਾਰੀ। ਜੈ ਜੈ ਸਰਸਵਤੀ ਮਾਤਾ, ਜੈ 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 ਹੇ ਸਰਸਵਤੀ ਮਾਤਾ, ਜੈ ਸਰਸਵਤੀ ਮਾਤਾ, ਜੈ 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 ਹੇ ਸਰਸਵਤੀ ਮਾਤਾ, ਸਰਸਵਤੀ ਮਾਤਾ, ਜੈ ਸਰਸਵਤੀ ਮਾਤਾ, ਜੈ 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 ਹੇ ਸਰਸਵਤੀ ਮਾਤਾ। ਦੇਵੀ ਸ਼ਰਨ ਜੈ ਸਰਸਵਤੀ ਮਾਤਾ, ਜੈ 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 ਹੇ ਸਰਸਵਤੀ ਮਾਤਾ। ਵਿਦਿਆ ਗਿਆਨ ਪ੍ਰਦਾਇਨੀ, ਗਿਆਨ ਪ੍ਰਕਾਸ਼ ਕਰੋ ਮੋਹ ਅਗਿਆਨ ਤਿਮਿਰ ਕਾ। ਸਰਸਵਤੀ ਮਾਤਾ, ਜੈ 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 ਹੈ ਸਰਸਵਤੀ ਮਾਤਾ। ਜੋਗਤ ਜਾਂ ਸਰਸਵਤੀ ਜੀ ਕੀ ਆਰਤੀ, ਜੋ ਕੋਈ ਨਰ ਗਾਵੇ ਹਿਤਕਾਰੀ ਸੁਖਕਾਰੀ, ਗਿਆਨ ਭਗਤੀ ਪਾਵੇ। ਜੈ ਸਰਸਵਤੀ ਮਾਤਾ, ਜੈ ਜੈ ਹੇ ਸਰਸਵਤੀ ਮਾਤਾ, ਜੈ ਸਰਸਵਤੀ ਮਾਤਾ, ਜੈ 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 ਹੇ ਸਰਸਵਤੀ ਮਾਤਾ, ਜੈ ਜੈ ਹੇ ਸਰਸਵਤੀ ਮਾਤਾ, ਜੈ ਸਰਸਵਤੀ ਮਾਤਾ, ਜੈ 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 ਹੇ ਸਰਸਵਤੀ ਮਾਤਾ। ਸੋਹੇ ਸ਼ੁਭ ਹੰਸ ਸਵਾਰੀ, ਅਤੁਲ ਤੇਜ ਬਲਧਾਰੀ। ਜੈ ਸਰਸਵਤੀ ਮਾਤਾ, ਜੈ ਜੈ। ਬਾਏਂ ਕਰ ਮੇ ਵੀਣਾ, ਦਾਏਂ ਕਰ ਮੇ ਮਾਲਾ, ਸ਼ੀਸ਼ ਮੁਖ ਕਾ ਉଦ୍ਧਾਰ ਕੀਓ, ਬੈਠੀ ਮੰਦਰ ਵਾਸੀ, ਰਾਵਣ ਸੰਘਾਰ ਕੀਓ। ਜੈ ਸਰਸਵਤੀ ਮਾਤਾ, ਜੈ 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 ਹੇ ਸਰਸਵਤੀ ਮਾਤਾ, ਜੈ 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 ਹੇ ਸਰਸਵਤੀ ਮਾਤਾ।
ਜੈ ਸਰਸਵਤੀ ਮਾਤਾ ਦੀ ਜੈ। ਅੱਜ ਹਿੰਦੂ ਵੈਲਫੇਅਰ ਸੁਸਾਇਟੀ ਗੁਰਦਾਸਪੁਰ ਵੱਲੋਂ ਸੰਗਲਪੁਰਾ ਰੋਡ ਗੋਲ ਮੰਦਰ ਦੇ ਵਿੱਚ ਇੱਕ ਬ- ਬਸੰਤ ਪੰਚਮੀ ਦੇ ਸ਼ੁਭ ਅਵਸਰ ਤੇ ਮਾਂ ਸਰਸਵਤੀ ਦੇ ਪੂਜਨ ਦਾ ਕਾਰਜਕ੍ਰਮ, ਇੱਕ ਭਵਯ ਕਾਰਜਕ੍ਰਮ ਦਾ ਆਯੋਜਨ ਕੀਤਾ ਗਿਆ ਸੀ, ਜਿਸ ਦੇ ਵਿੱਚ ਸ਼ਹਿਰ ਦੀ ਪ੍ਰਮੁੱਖ ਸ਼ਖਸੀਅਤਾਂ ਨੇ ਹਾਜ਼ਰੀ ਲਗਾਈ ਹੈ, ਮਾਂ ਸਰਸਵਤੀ ਦਾ ਆਸ਼ੀਰਵਾਦ ਲਿਆ ਵਾ। ਅੱਜ ਹਨੂੰਮਾਨ ਚਾਲੀਸੇ ਦੇ ਨਾਲ ਇਸ ਕਾਰਜਕ੍ਰਮ ਦੀ ਸ਼ੁਰੂਆਤ ਕੀਤੀ ਗਈ ਹੈ, ਜਿਹਦੇ ਵਿੱਚ ਸਮੂਹ ਸੰਗਤ ਨੇ ਪਹਿਲੇ ਹਨੂੰਮਾਨ ਚਾਲੀਸਾ ਕੀਤਾ, ਉਸ ਤੋਂ ਬਾਅਦ ਮਾਂ ਸਰਸਵਤੀ ਦਾ ਸਰੋਤ, ਉਹਨਾਂ ਦਾ ਚਾਲੀਸਾ, ਉਹਨਾਂ ਦੀ ਆਰਤੀ, ਉਹਨਾਂ ਦਾ ਵਿਧੀ ਪੂਰਵਕ ਉਹਨਾਂ ਦਾ ਪੂਜਨ ਕੀਤਾ। ਇਸ ਕਾਰਜਕ੍ਰਮ ਦੇ ਵਿੱਚ ਮੰਦਿਰ ਦੇ ਸਾਡੇ ਪੁਜਾਰੀ ਪੰਡਿਤ ਉਦੈਭਾਨ ਸ਼ਾਸਤਰੀ ਜੀ ਨੇ ਵੀ ਪੂਰਨ ਸਹਿਯੋਗ।
ਸਰਸਵਤੀ ਮਾਂ ਦੀ ਵਿਧੀਵਤ ਉਹਨਾਂ ਦਾ ਚਾਲੀਸਾ ਪੜ੍ਹਿਆ ਗਿਆ, ਉਹਨਾਂ ਦੀ ਆਰਤੀ ਕੀਤੀ ਗਈ ਔਰ ਉਹਨਾਂ ਦੇ ਨਤਮਸਤਕ ਹੋ ਕੇ ਉਹਨਾਂ ਕੋਲੋਂ ਪ੍ਰਾਰਥਨਾ ਕੀਤੀ ਗਈ ਕਿ ਇਹ ਬੱਚੇ, ਇਹ ਜੋ ਸ਼ਰਧਾਲੂ, ਇਹ ਜੋ ਭਗਤ ਜੋ ਅੱਜ ਤੁਹਾਡੀ ਪੂਜਾ ਆਰਤੀ ਕਰ ਰਹੇ ਨੇ, ਇਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰਨਾ।
ਸਰਸਵਤੀ ਮਾਤਾ ਦੀਆਂ ਚਾਰ ਭੁਜਾਵਾਂ, ਜਿਹਦੇ ਇੱਕ ਭੁਜਾ ਦੇ ਵਿੱਚ ਪੁਸਤਕ ਹੈ, ਇੱਕ ਭੁਜਾ ਦੇ ਵਿੱਚ ਵੀਣਾ ਹੈ, ਜੋ ਇੱਕ ਭੁਜਾ ਦੇ ਵਿੱਚ ਮਾਲਾ ਹੈ ਔਰ ਇੱਕ ਭੁਜਾ ਜੋ ਹੈ ਉਹ ਬ੍ਰਹਮ ਰੂਪ ਜਿਹੜਾ ਹੈ, ਆਪਣੇ ਬ੍ਰਹਮਵਰਤ ਦੇ ਹਿਸਾਬ ਨਾਲ ਆਪਣਾ ਉਹਨਾਂ ਨੇ ਹੱਥ ਰੱਖਿਆ ਹੋਇਆ ਹੈ। ਔਰ ਇਸ ਤਰ੍ਹਾਂ ਇਹ ਵਿੱਦਿਆ ਦੀ ਦੇਵੀ ਹੈ। ਇਸ ਦੀ ਪੂਜਾ ਅਰਚਨਾ ਕਰਨ ਨਾਲ ਬੱਚਿਆਂ ਨੂੰ ਬਹੁਤ ਜ਼ਿਆਦਾ ਵਿੱਦਿਆ ਪੜ੍ਹਾਈ ਦਾ ਜਿਹੜਾ ਹੈ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ, ਸ਼ਾਰਪ ਮਾਈਂਡ ਹੁੰਦਾ ਹੈ, ਜ਼ਿਆਦਾ ਸ਼ਕਤੀ ਵੱਧਦੀ ਹੈ। ਇਸ ਦੇ ਨਾਲ ਦੀ ਨਾਲ ਇਹ ਕਲਾ ਦੀ ਦੇਵੀ ਵੀ ਮੰਨੀ।
ਸਰਸਵਤੀ ਮਾਤਾ ਕੀ ਜੈ। ਜੋ ਅੱਜ ਅ, ਸੰਗਲਪੁਰ ਰੋਡ ਦੇ ਉੱਤੇ ਜੋ ਵੀ ਪ੍ਰੋਗਰਾਮ ਸਾਡਾ ਹੋਇਆ, ਬਹੁਤ ਵਧੀਆ ਤੇ ਇੱਕ ਧਾਰਮਿਕ ਸੰਸਥਾ ਦੇ ਅਨੁਸਾਰ ਬਹੁਤ ਹੀ ਵਧੀਆ। ਸਾਡੇ ਹਿੰਦੂ ਸੰਸਥਾ ਨੂੰ ਅੱਗੇ ਬੜਾਵਾ ਦੇਣ ਵਾਸਤੇ ਔਰ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਜੋ ਉਪਰਾਲਾ ਚੁੱਕਿਆ ਇਹਨਾਂ ਨੇ, ਜਤਿੰਦਰ ਜੀ ਉਹਨਾਂ ਨੇ, ਬਹੁਤ ਹੀ ਇੱਕ ਵਧੀਆ ਪ੍ਰੋਗਰਾਮ ਹੋਇਆ ਔਰ ਸੰਗਤ ਆਈ ਹੈ।